ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ, ਅੱਜ ਝੋਨਾ ਵੱਢਣ ਦਾ ਦਿਨ ਹੈਗਾ ਦੂਜਾ। ਰੈੱਡ ਹਾਰਸ ਆਪਾਂ ਲੈ ਚੱਲੇ ਦੁਬਾਰੇ ਖੇਤ। ਰਾਤ ਜਿਹੜੀਆਂ ਟਰਾਲੀਆਂ ਭਰ ਕੇ ਖੜ੍ਹਾਈਆਂ ਸੀ, ਉਹ ਮੰਡੀ 'ਚ ਲਾਹ ਕੇ ਆਉਂਦੇ ਆ ਹੁਣ ਚੱਲ ਕੇ। ਚੱਲ ਪਈ ਮਸ਼ੀਨ। ਜਿਹੜਾ ਰਾਤ ਥਾਂ ਆਪਾਂ ਕਹਿੰਦੇ ਟੋਆ ਪੂਰਾ ਕਰਕੇ ਜਾਵਾਂਗੇ, ਉਹ ਰਾਤ ਪੂਰਾ ਨਹੀਂ ਕਰਿਆ ਸੀਗਾ। ਤਰੇਲ ਪੈਣ ਲੱਗ ਗਈ ਸੀਗੀ, ਮਸ਼ੀਨ ਖੜ੍ਹਾ ਲਈ ਸੀਗੀ ਆਪਾਂ। ਤੇ ਬਸ ਆਹ ਟਰਾਲੀ ਦੇ ਵਿੱਚ ਪਵਾ ਕੇ ਇਹਨੂੰ ਮੰਡੀ 'ਚ ਲਾ ਦਾਂਗੇ। ਫੇਰ ਅੱਜ ਵਿਹਲੇ ਜਾ ਕੇ ਆਪਾਂ ਬੱਚੇ ਉਡਾਉਣੇ ਆ। ਅੱਜ 10:30 ਵਜੇ ਨੂੰ ਆਪਾਂ ਵਿਹਲੇ ਹੋ ਜਾਣਾ, ਉਦੋਂ ਉਡਾ ਲਾਂਗੇ। ਤੇ ਜਿੰਨਾ ਟਾਈਮ ਵੀ ਉੱਡਣਗੇ ਬਸ ਉਡਾ ਲਾਂਗੇ। ਮੁੜ ਕੇ ਕੱਲ੍ਹ ਨੂੰ ਜੇ ਫੇਰ ਮਸ਼ੀਨ ਲੱਗ ਗਈ, ਫੇਰ ਬੰਦ ਹੋ ਜਾਣੇ ਆ। ਅੱਜ ਆਪਣੇ ਕੋਲ ਮੌਕਾ ਹੈਗਾ ਵਾ, ਉਹਨਾਂ ਨੂੰ ਦੁਬਾਰਾ ਹੀ ਛੱਡ ਲਾਂਗੇ। ਬਾਹਰ ਥੋੜ੍ਹਾ ਹੀ ਖੇਤ ਆਪਣਾ ਦਾ ਰਹਿੰਦਾ, ਆਹ ਜਿਹੜੇ ਗੇੜੇ ਰਹਿੰਦੇ ਆ ਬਸ। ਇਹਦੇ ਨਾਲ ਆਹ ਟਰਾਲੀ ਫੁੱਲ ਹੋ ਜੂ, ਜੇ ਇੱਕ ਅੱਧਾ ਡੈੱਗ ਬਚਿਆ ਤਾਂ ਉਹ ਟਰਾਲੀ ਖੜ੍ਹਾਈ ਹੋਈ ਆਪਣੀ, ਉਹ 'ਚ ਪਵਾ ਲਾਂਗੇ ਬਸ। ਲਓ ਵੀ, ਟਰਾਲੀ ਲੈ ਚੱਲੇ ਭਰ ਕੇ ਆਪਾਂ। ਜਿਹੜਾ ਆਪਣਾ ਥਾਂ ਰਹਿੰਦਾ ਸੀਗਾ, ਉਹ ਵੱਢ ਲਿਆ ਸਾਰਾ, ਟਰਾਲੀ 'ਚ ਫੁੱਲ ਕਰ ਲਿਆ। ਆਹੀ ਟਰਾਲੀ 'ਚ ਸਾਰਾ ਪੈ ਗਿਆ, ਦੂਜੀ 'ਚ ਪਾਉਣ ਦਾ ਲੋੜ ਹੀ ਨਹੀਂ ਪਈ। ਤੇ ਹੁਣ ਇਹਨੂੰ ਮੰਡੀ 'ਚ ਲਾ ਕੇ, ਮੰਡੀ 'ਚ ਲਾਹੁਣ ਚੱਲਦੇ ਆ ਤੇ ਚੱਲ ਕੇ ਬੱਚੇ ਉਡਾਉਣੇ ਆਪਾਂ। ਉਹ 18 ਦੇ 18 ਬੱਚੇ ਆਪਾਂ ਕੱਢ ਲੈਣੇ ਆ, ਹਾਲੇ ਟਾਈਮ ਬਹੁਤਾ ਨਹੀਂ ਹੋਇਆ, 10 ਕੁ ਵਜੇ ਆ। ਤੇ ਕੱਢਦੇ ਆ ਜਾ ਕੇ ਬਸ ਬੱਚੇ, ਮੁੜ ਕੇ ਬੱਚਿਆਂ ਤੇ ਹੀ ਅੱਜ ਦਾ ਦਿਨ। ਫੇਰ ਦੋ ਤਿੰਨ ਦਿਨਾਂ ਨੂੰ ਬੀਜਾਂਗੇ ਕਣਕ, ਇਹਦੇ ਨੂੰ ਕਣਕ ਵਾਲੇ ਵਲੌਗ ਆਉਣਗੇ। ਚੱਲ ਕੇ ਲੈ ਕੇ ਚੱਲਦੇ ਇਹਨੂੰ ਮੰਡੀ 'ਚ। ਜ਼ੋਰ ਵਧੀਆ ਲਾਉਂਦਾ ਵਾ। ਟੋਏ 'ਚੋਂ ਇੰਨਾ ਜਿਵੇਂ ਟੋਆ ਵਾ ਆਪਣਾ ਵੀ ਖੇਤ, ਉਹ ਇੰਨਾ ਡੂੰਘਾ ਵਾ ਖੇਤ ਉਹ, ਯਾਨੀ ਕਿ ਵਧੀਆ ਚੜ੍ਹ ਗਿਆ ਐਨ ਪੂਰਾ। ਤੀਜਾ ਲੋਅ ਮਾਰਿਆ ਮੈਂ ਚੱਕ ਕੇ ਤੇ ਬ੍ਰੇਕ ਖੋਲ੍ਹ ਲਏ ਬਾ, ਉੱਪਰੋਂ ਜਾ ਕੇ ਸਿਰੇ ਤੋਂ ਬ੍ਰੇਕ ਨੱਪਤਾ ਅੰਦਰ ਨੂੰ, ਯਾਨੀ ਕਿ ਸੌਖਾ ਚੜ੍ਹ ਗਿਆ ਟਰੈਕਟਰ। ਚੱਲਦੇ ਆ ਹੁਣ ਮੰਡੀ। ਬਈ ਸਾਰੇ ਬੱਚੇ ਉਡਾ ਤੇ ਸੀਗੇ ਆਪਾਂ, ਜੋ ਤਾਂ ਕੰਮ ਸੀਗੇ ਦੋ ਤਿੰਨ ਉਹ ਨਿਬੇੜ ਤੇ। ਮੈਨੂੰ ਸ਼ੱਕ ਪਈ ਵੀ ਕੋਠੇ ਤੇ ਬਿੱਲੀ ਪਹੁੰਚ ਗਈ, ਕਿਉਂਕਿ ਹੈ ਨਾ ਕਾਲੀ ਬਿੱਠ ਤੇ ਕਾਲੀ ਪੂੰਛ ਵਾਲਾ ਬੱਚਾ ਆਪਾਂ ਛਤਰੀ ਤੇ ਬਿਠਾ ਕੇ ਗਏ ਸੀ ਤੇ ਤਿੰਨ ਆ ਬਿਠਾ ਕੇ ਗਏ ਸੀ ਤੇ ਤਿੰਨ ਆ ਬੱਚੇ ਬਿਠਾ ਕੇ ਗਏ ਸੀ। ਇਹ ਥੱਲੋਂ ਮੈਨੂੰ ਦੇਖਣ 'ਚ ਐਂ ਲੱਗਿਆ ਵੀ ਡਰੇ ਜਿਹੇ ਬੈਠੇ ਆ ਤੇ ਦੋ ਆਪ ਉੱਡ ਗਏ, ਬਾਕੀ ਸਾਰੇ ਬੱਚੇ ਆ ਫਿਰਦੇ ਆ, ਕੁਛ ਉਹ ਫਿਰਦੇ ਆ। ਹੁਣ ਬਿੱਲੀ ਤੇ ਸ਼ੱਕ ਪੈਂਦੀ ਆ ਵੀ ਉੱਤੇ ਪਹੁੰਚੀ ਆ ਬਿੱਲੀ। ਆਹ ਦੇਖੋ, ਪੈਰ ਦਾ ਨਿਸ਼ਾਨ ਵੀ ਆ। ਦੇਖੋ, ਇਹ ਬਿੱਲੀ ਦਾ ਪੈਰ ਆ, ਹੋਰ ਕਿਸੇ ਦਾ ਨਹੀਂ। ਇਹਦਾ ਹੱਲ ਕਰਨਾ ਪੈਣਾ ਹੁਣ। ਬਿੱਲੀ ਤਾਂ ਲੱਭੀ ਨਹੀਂ, ਬਿੱਲੀ ਆ ਕੇ ਚਲੇ ਗਈ, ਆਪਾਂ ਲੇਟ ਹੋ ਗਏ ਥੋੜ੍ਹਾ ਜਿਹਾ। ਬਾਕੀ ਬੱਚੇ ਫਿਰੀ ਜਾਂਦੇ ਤੇ ਅੱਜ ਆਪਾਂ ਆਪਣੇ ਵਾਲਾ ਸੁਪਰ ਸੀਡਰ ਵੀ ਲੈ ਕੇ ਆਉਣੇ ਆ ਘਰੇ। ਉਹਨੂੰ ਜੇ ਗਰੀਸ ਗਲੂਸ ਕਰਨ ਵਾਲਾ ਜਾਂ ਕੋਈ ਹੱਥ ਪੱਲਾ ਉਹਦੇ ਫੇਰਨ ਵਾਲਾ, ਲੋਟ ਲੂਟ ਕਰਨ ਵਾਲਾ, ਉਹ ਵੀ ਆਪਾਂ ਕਰ ਲਾਂਗੇ। ਪਿਛਲੇ ਸੀਜ਼ਨ ਆਪਾਂ ਸੁਪਰ ਸੀਡਰ ਨਵਾਂ ਲਿਆਂਦਾ ਸੀਗਾ, ਉਦੋਂ ਮੈਂ ਬਾਹਰ ਸੀਗਾ ਤੇ ਉਦੋਂ ਆਪਾਂ ਵਲੌਗ 'ਚ ਦਿਖਾਇਆ ਨਹੀਂ। ਅੱਜ ਤੁਹਾਨੂੰ ਨਵਾਂ ਸੁਪਰ ਸੀਡਰ ਵੀ ਦਿਖਾਵਾਂਗੇ ਆਪਣੇ ਵਾਲਾ, ਉਹ ਵੀ ਆਪਾਂ ਲੈ ਕੇ ਆਵਾਂਗੇ। ਟਰੈਕਟਰ ਮਾੜਾ ਜਿਹਾ ਆਪਣਾ ਗਿਆ ਹੋਇਆ ਵਾ ਝੋਨੇ ਟਰਾਲੀ ਲਾਹੁਣ, ਜੋਤੀ ਲੈ ਕੇ ਗਿਆ ਹੋਇਆ ਟਰੈਕਟਰ, ਤੇ ਫੇਰ ਆ ਕੇ ਜਾ ਕੇ ਚੱਲਦੇ ਆ। ਬੱਚੇ ਆਪਣੇ ਜਿਹੜੇ ਛੋਟੀ ਗੈਂਗ ਆ ਜਿਹੜੀ ਮਗਰਲੀ, ਉਹ ਫਿਰਦੀ ਆ ਦੇ। ਇਹ ਬੱਚੇ ਅੱਠ ਦੇ ਅੱਠ ਉੱਚੇ ਹੋ ਕੇ ਰਹਿੰਦੇ ਆ। ਜਿਹੜੇ ਦੂਜੇ ਪੁਰਾਣੇ ਉਹ ਫਰ ਸੈੱਟ ਦੇ ਆ, ਝਾੜੇ ਪਏ ਹੋਏ ਆ, ਉਹ ਥੋੜ੍ਹੇ ਨੀਵੇਂ ਰਹਿੰਦੇ ਆ ਜ਼ਿਆਦਾਤਰ। ਉਹ ਆ ਗਏ।
ਇੱਕ ਆਹ ਆ ਗਿਆ ਝੁੰਡ ਆਪਣਾ ਤੇ ਇੱਕ ਤੁਹਾਨੂੰ ਪਹਿਲਾਂ ਦਿਖਾਤਾ। ਆਹ ਬਿੱਠ ਤੇ ਕਾਂਤਲਾ ਉੱਚਾ ਹੋਇਆ ਫਿਰਦਾ ਅੱਜ ਤਾਂ ਚੋਬਰ। ਉਹ ਜਾਂਦਾ ਕਾਲੀ ਪੂੰਛ ਵਾਲਾ ਵੀ ਦੇਖਦੇ ਆ ਕਿੱਥੇ ਆ। ਆ ਗਿਆ ਕਾਲੀ ਪੂੰਛ ਵਾਲਾ ਵੀ। ਇਹ ਦੋਨਾਂ ਬੱਚਿਆਂ ਕਰਕੇ ਆਪਾਂ ਨੂੰ ਹੁਣ ਉੱਤੇ ਬਹਿਣਾ ਪੈਣਾ, ਕਿਉਂਕਿ ਇਹ ਤਾਜ਼ੀ ਨਵੇਂ ਇੱਕ ਹਿਸਾਬ ਦੇ, ਗਿੱਝੇ ਨਹੀਂ ਪੱਕੇ। ਜਦੋਂ ਇਹ ਬਹਿ ਗਏ ਜਾਂ ਇਹਨੂੰ ਟਰੈਕਟਰ ਆ ਜਾਣਾ, ਫੇਰ ਆਪਾਂ ਸੁਪਰ ਸੀਡਰ ਲੈਣ ਜਾਵਾਂਗੇ। ਬਾਈ ਸਮਝੋਂ ਬਾਹਰ ਆ ਕੀ ਚੱਕਰ ਬਣ ਗਿਆ। ਆ ਲਾਲ ਬਗਲ ਲਾਲ ਟੌਰੀ ਹੁਣ ਆਇਆ ਦਿਖਿਆ, ਆ ਹਰੀ ਬਗਲ ਹਰੀ ਟੌਰੀ ਹੁਣ ਦਿਖਿਆ। ਇਸ ਟਾਈਮ ਛੇ ਬੱਚੇ ਆਪਣੇ ਦਿਖ ਨਹੀਂ ਰਹੇ। ਲਗੜਾਂ ਆਈਆਂ ਸੀ ਕਾਫੀ, ਬਹੁਤ ਪਟਾਸ ਬਾਈ ਬਹੁਤ ਚਲਾਈ। ਸੱਤ ਅੱਠ ਪਟਾਕੇ, ਅੱਠ ਨੌ ਪਟਾਕੇ ਪਟਾਸ ਦੇ ਚਲਾਏ, ਇੱਕ ਆਤਸ਼ਬਾਜ਼ੀ ਛੱਡੀ, ਲਗੜ ਫੇਰ ਹਟੀ ਮਾੜਾ ਮੋਟਾ। ਹੁਣ ਬੱਚੇ ਆਪਣੇ ਛੇ ਦੀਂਹਦੇ ਨਹੀਂ, ਇਹ ਨਹੀਂ ਉੱਪਰ ਤਾਂ ਹੈ ਨਹੀਂ। ਆ ਹੁਣ ਹਰੀ ਬਗਲ ਹਰੀ ਟੌਰੀ ਇਧਰੋਂ ਨੀਵਾਂ ਨੀਵਾਂ ਆਇਆ, ਲਾਲ ਬਗਲ ਲਾਲ ਟੌਰੀ ਇਧਰੋਂ ਨੀਵਾਂ ਨੀਵਾਂ ਆਇਆ। ਹੁਣ ਬਾਕੀ ਬੱਚੇ ਕਿੱਥੇ ਆ, ਉਹ ਨਹੀਂ ਪਤਾ ਜਮਾ ਵੀ। ਮੇਰਾ ਲਗੜ ਸਾਰੇ ਬੱਚੇ ਸੱਟ ਸੁੱਟ ਗਈ ਲੱਗਦਾ ਵੀ ਇੱਕ ਇੱਕ ਕਰਕੇ ਉੱਠੀ ਜਾਂਦਾ ਜਿਵੇਂ। ਹੁਣ ਆਹ ਹਰੀ ਬਗਲ ਹਰੀ ਟੌਰੀ ਵੀ ਉੱਡਿਆ ਆ। ਹੋਰ ਹੀ ਡਰੇ ਜਿਹੇ ਫਿਰਦੇ ਆ ਕਬੂਤਰ ਸਾਰੇ ਹੀ। ਹੁਣ ਬੱਚੇ ਹੀ ਨਹੀਂ ਪਤਾ ਕਿੱਧਰ ਗਏ ਅੱਧੇ ਤਾਂ। ਸਮਝੋਂ ਬਾਹਰ ਕੰਮ ਹੋਇਆ ਪਿਆ। ਉਹ ਪਤਾ ਨਹੀਂ ਕਿਹਦਾ ਬੈਠਾ ਵਾ, ਆਪਣਾ ਤਾਂ ਹੈ ਨਹੀਂ ਇਹ ਵਾਲਾ। ਆਹ ਬੱਚੇ ਦੇ ਤਾਂ ਬਾਈ ਲਗੜ ਨਹੁੰ ਮਾਰ ਗਈ। ਇਹ ਮੈਂ ਬਿਠਾਇਆ ਭੜਕਾ ਕੇ ਦੇਖਣ ਨੂੰ ਵੀ ਇਹਦੇ ਸੱਟ ਤਾਂ ਨਹੀਂ ਲੱਗੀ, ਕਿਉਂਕਿ ਇਹ ਉੱਡ ਕੇ ਆਇਆ ਕਿਤੋਂ। ਕਦੇ ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ, ਲਗੜ ਨਹੁੰ ਮਾਰ ਗਈ ਇਹਦੇ ਤਾਂ। ਆਹ ਸਾਫ਼ ਦੀਂਹਦਾ ਲਗੜ ਦਾ ਨਿਸ਼ਾਨ। ਆਹ ਦੇਖੋ, ਬੱਚਾ ਡਰਿਆ ਪਿਆ ਪੂਰਾ। ਆਹ ਦੇਖੋ, ਇਹਦੇ ਮਾਰ ਗਈ ਲਗੜ ਸੱਟ। ਹੁਣ ਕੁੱਲ ਮਿਲਾ ਕੇ ਬੱਚੇ ਆਪਾਂ ਨੂੰ ਛੇ ਨਹੀਂ ਦੀਂਹਦੇ, ਛੇ ਬੱਚੇ ਗਾਇਬ ਆ, ਪਤਾ ਨਹੀਂ ਕਿੱਥੇ, ਹੈ ਹੀ ਨਹੀਂ। ਸੱਟ ਗਈ ਕਿਤੇ, ਭੱਜ ਗਏ, ਕੁਛ ਵੀ ਨਹੀਂ ਪਤਾ ਉਹਨਾਂ ਦਾ, ਅਤਾ ਪਤਾ ਹੀ ਨਹੀਂ ਕਹਿਣ ਦਾ ਭਾਵ। ਇਹਨੂੰ ਵਿਚਾਰੇ ਨੂੰ ਤਾੜੀ ਅੰਦਰ, ਇਹ ਬਚ ਕੇ ਆਇਆ ਮਸਾਂ। ਇਹ ਦੋਨੇ ਭਾਈ ਬਚ ਗਏ, ਇਹ ਵੀ ਬਚ ਗਿਆ, ਲਾਲ ਬਗਲ ਲਾਲ ਟੌਰੀ ਵਾਲਾ ਵੀ ਫਿਰਦਾ। ਬਾਕੀ ਛੇ ਸੱਤ ਬੱਚੇ ਜਮਾ ਹੀ ਨਹੀਂ ਪਤਾ ਬਾਈ, ਇੰਚ ਵੀ ਨਹੀਂ ਪਤਾ ਕਿੱਧਰ ਗਏ ਕਿੱਧਰ ਨਾ। ਉੱਚੇ ਖੜੇ ਦੇਖੇ ਸੀ, ਮੈਂ ਪਟਾਕੇ ਚਲਾ ਰਿਹਾ ਥੱਲੇ ਫਟਾਫਟ, ਮੇਰੀ ਗਰਦਨ ਉੱਤੇ ਨੂੰ ਗਈ ਨਹੀਂ, ਮੈਂ ਬੰਬ ਚਲਾਉਣ ਚ ਹੋ ਗਿਆ ਵੀ ਛੇਤੀ ਛੇਤੀ ਚਲਾ ਦੇਵਾਂ ਪੰਜ ਸੱਤ। ਬੱਚੇ ਹੀ ਗਾਇਬ ਹੋ ਗਏ, ਬਾਹਲਾ ਮਨ ਉਦਾਸ ਹੋ ਗਿਆ। ਇਦੂੰ ਤਾਂ ਨਾ ਹੀ ਉਡਾਉਂਦਾ ਯਾਰ ਅੱਜ। ਹੁਣ ਲੱਭਣ ਲੱਗੇ ਹੋਏ, ਆਲੇ ਦੁਆਲੇ ਫੋਨ ਲਾਉਣਾ, ਨਹੀਂ ਤਾਂ ਮੋਟਰਾਂ ਚੱਕ ਕੇ ਗੇੜਾ ਕੱਢ ਕੇ ਆਉਣਾ ਸਾਰੇ ਪਾਸੇ। ਲੋ ਜੀ, ਬੱਚੇ ਲਿਆਏ, ਇੱਕ ਬੱਚਾ ਆ ਲਿਆਇਆ, ਅੱਧੇ ਘੰਟੇ ਬਾਅਦ ਆਇਆ, 40-45 ਮਿੰਟ ਬਾਅਦ। ਤਿੰਨ ਬੱਚੇ ਉਹ ਫਿਰਦੇ ਆ ਸਿਰੇ ਤੇ। ਲਗੜ ਦੁਬਾਰੇ ਫੇਰ ਆ ਗਈ। ਹੁਣ ਪਟਾਸ ਮੈਂ ਭਰ ਕੇ ਰੱਖ ਲਈ। ਉਹ ਛੇਤੀ ਲਿਆ, ਛੇਤੀ ਆ ਗਿਆ, ਸਟਾਕ ਵੀ ਆ ਗਿਆ। ਪੂਰੇ 40-45 ਮਿੰਟ ਬਾਅਦ ਬਾਈ ਬੱਚੇ ਥੱਲੇ ਆਏ, ਖੁਸ਼ੀ ਬਹੁਤ ਆ। ਮੈਂ ਦਵਾਈਆਂ ਵੀ ਹੋਰ ਮੰਗਾ ਲਈਆਂ। ਬੱਚੇ ਸਾਰੇ ਇੱਥੇ ਕੁ ਖੜੇ ਆ। ਹੁਣ ਛੇ ਦੇ ਛੇ ਮੈਂ ਗਿਣ ਲਏ ਸੀਗੇ। ਆਹ ਦੇਖੋ ਫਿਰਦੇ, ਇਹ ਦੋ, ਚਾਰ, ਪੰਜ, ਇੱਕ ਛੇਵਾਂ ਇੱਧਰ ਅਲੱਗ ਭੱਜਿਆ ਫਿਰਦਾ ਵਾ। ਬਾਕੀ ਇੱਕ ਥੱਲੇ ਆ ਗਿਆ, ਇੱਕ ਦੇ ਲਗੜ ਸੱਟ ਮਾਰ ਗਈ। ਉਹ ਆਪਾਂ ਦੇਖ ਲਿਆ, ਉਹਦੇ ਮਾੜੀ ਜਿਹੀ ਹਲਦੀ ਲਾ ਦਾਂਗੇ ਰਾਤ ਨੂੰ। ਉਹਦੇ ਵਿੱਚ ਤੇਲ 'ਚ ਗਰਮ ਕਰਕੇ ਹਲਦੀ ਲਾ ਦਾਂਗੇ ਮਾੜੀ ਜਿਹੀ। ਹੁਣ ਲਗੜ ਦੁਬਾਰੇ ਆ ਗਈ ਇੱਥੇ। ਬੱਚੇ ਹਲੇ ਵੀ ਐਨ ਪੂਰੇ ਭੱਜੇ ਫਿਰਦੇ ਆ। ਬੱਚੇ ਨਜਾਇਜ਼ ਉੱਚੇ ਚਲੇ ਗਏ ਅੱਜ ਵੀ, ਜਿਹੜੇ ਦੂਰਬੀਨ 'ਚ ਵੀ ਨਹੀਂ ਮੈਨੂੰ ਦਿਖੇ। ਫੇਰ ਐਂ ਭੱਜਦੇ ਭਜਾਉਂਦੇ ਥੱਲੇ ਨੂੰ ਆ ਰਹੇ ਆ ਬੱਚੇ ਹੁਣ।
ਲਗੜ ਵੀ ਫਿਰ ਰਹੀ ਆ ਕੋਲੇ। ਅੱਜ ਬਹੁਤ ਤੰਗ ਹੋ ਰਹੇ ਆ। ਅੱਜ ਲਗੜ ਦਾ ਜੀ ਕਰਦਾ ਫੈਰ ਹੀ ਮਾਰ ਦਈਏ, ਇੰਨਾ ਤੰਗ ਕਰ ਰਹੀ ਆ ਲਗੜ। ਹੁਣ ਬੱਚਿਆਂ ਤੇ ਨਿਗਾਹ ਵਾ, ਡਰਾਈਵਰ ਆਉਂਦਾ ਵਾ, ਆਤਿਸ਼ਬਾਜ਼ੀ ਪਾ ਕੇ ਰੱਖਦੇ ਆ, ਦੋ ਦੋ ਛੱਡ ਦਾਂਗੇ ਇਕੱਠੀਆਂ। ਉਹ ਦੇਖੋ ਰੱਤਾ ਬੱਚਾ ਕਿਵੇਂ ਭੱਜਿਆ ਫਿਰਦਾ। ਸਭ ਤੋਂ ਪਹਿਲਾਂ ਬੱਚਾ ਮੈਨੂੰ ਦਿਖਿਆ ਵੀ ਇਹੀ ਆ। ਆਹ ਬੱਚਾ ਸਭ ਤੋਂ ਪਹਿਲਾਂ ਦਿਖਿਆ ਮੈਨੂੰ, ਲਾਲ ਹਰੀ ਬਗਲ ਵਾਲਾ। ਤੇ ਮੈਂ ਨਾਲ ਦੇ ਪਿੰਡਾਂ 'ਚ ਫੋਨ ਕਰਕੇ ਦੱਸਿਆ, ਮੈਂ ਕਿਹਾ ਬੱਚਿਆਂ ਦਾ ਯਾਰ ਰੰਗ ਨਹੀਂ ਪਤਾ, ਤਿੰਨ ਬੱਚਿਆਂ ਦੇ ਰੰਗ ਪਤਾ ਸੀ। ਮੈਂ ਉਹ ਦੱਸਤੇ ਸਾਰਿਆਂ ਨੂੰ, ਮੈਂ ਕਿਹਾ ਇਹੋ ਜਿਹੇ ਇਹੋ ਜਿਹੇ ਯਾਰ ਹੋਰ ਹੋਣੇ ਆ ਲਾਲ ਤੇ ਹਰੇ ਰੰਗ ਵਾਲੇ, ਮਾੜਾ ਦੱਸੋ। ਪਰ ਬੱਚੇ ਆਪਣੇ ਰੱਬ ਦੀ ਕਿਰਪਾ ਨਾਲ ਇੱਥੇ ਹੀ ਸੀਗੇ, ਬਾਹਲੇ ਉੱਚੇ ਚਲੇ ਗਏ ਹੋਣੇ ਲਗੜ ਤੋਂ ਡਰ ਕੇ। ਜਿਹੜਾ ਆਪਣਾ ਆਹ ਬੱਚਾ ਵਾ, ਇਹਦੇ ਮਗਰ ਲਗੜ ਪਈ ਹੋਣੀ ਆ। ਇਹ ਜਦੋਂ ਘਰ 'ਚ ਵੜ ਗਿਆ, ਉਦੋਂ ਲਗੜ ਚਲੇ ਗਈ। ਇਹ ਡਰ ਕੇ ਵਿਚਾਰਾ ਇੱਧਰ ਪੱਲੇ ਦੇ ਤੇ ਨਹੁੰ ਨੂੰ ਵੱਜਿਆ ਹੋਇਆ ਇੱਧਰਲੇ ਪਾਸੇ, ਇਹ ਡਰ ਕੇ ਵਿਚਾਰਾ ਡਿੱਗ ਪਿਆ ਕਿਤੇ। ਹਾਂਜੀ ਬਾਈ ਜੀ, ਅੱਜ ਲਗੜ ਨੇ ਸਾਡੇ ਨਾਲ ਬਹੁਤ ਮਾੜੀ ਕੀਤੀ ਆ ਤੇ ਲਗੜ ਵਾਸਤੇ ਹੁਣ ਆਹ ਸਟਾਕ ਵੀ ਲੈ ਕੇ ਆਏ ਆ। ਤੇ ਆਹ ਦਿਖਾ ਦੇ ਮਾੜਾ ਜਿਹਾ, ਬੱਚੇ ਦੇ ਨਾ ਨਹੁੰ ਮਾਰ ਗਈ। ਆਹ ਬੱਚੇ ਦੇ ਅੱਜ ਲਗੜ ਨਹੁੰ ਮਾਰ ਗਈ। ਇਹਦਾ ਭਾਈ ਵੀ ਬਚਿਆ ਹੋਇਆ ਹਲੇ ਫਿਰਦਾ ਵਾ, ਬੱਚੇ ਬਾਕੀ ਸਾਰੇ ਫਿਰਦੇ ਆ। ਬੱਚੇ ਆਪਣੇ ਹਲੇ ਬਾਕੀ ਬਚੇ ਹੋਏ ਆ। ਇੱਕ ਦੇ ਆਹ ਮਾਰ ਗਈ ਨਹੁੰ, ਮਾੜਾ ਇਹਦੇ ਰਾਤ ਨੂੰ ਲਾ ਦਾਂਗੇ ਹਲਦੀ ਆਪਾਂ। ਤੇ ਛੇ ਬੱਚੇ ਹਲੇ ਤੱਕ ਆਪਣੇ ਦਿਖੇ ਨਹੀਂ।
ਉੱਤੇ ਹੀ ਆ ਉਹ, ਪਤਾ ਨਹੀਂ ਦੀਂਹਦੇ ਨਹੀਂ ਕਿੱਥੇ ਆ।
ਉਹ ਛੇ ਬੱਚੇ 40-45 ਮਿੰਟ ਬਾਅਦ ਦਿਖੇ ਸੀਗੇ। ਲਗੜ ਨੂੰ ਸੰਦੇਸ਼ ਲਾ ਦਿਓ ਹੁਣ। ਆਹ ਪਿਆ ਸਟਾਕ, ਇੱਕ ਉਹ ਗੱਡੀ ਪਈ ਆ ਵਿੱਚ। ਤੇ ਜਦੋਂ ਹੀ ਲਗੜ ਦਿਖੀ, ਜਦੋਂ ਹੀ ਲਗੜ ਦਿਖੀ, ਹੁਣ ਪਟਾਕੇ ਤੇ ਪਟਾਕੇ ਚੱਲਣਗੇ। ਅੱਜ ਬਹੁਤ ਮਾੜੀ ਕਰਤੀ ਸਾਡੇ ਰੱਤੇ ਬੱਚੇ ਦੇ ਜਿਹੜਾ ਨਹੁੰ ਮਾਰ ਗਈ ਨਾ, ਸਾਡੇ ਦਿਲ ਤੇ ਹੀ ਸੱਟ ਵੱਜੀ ਆ ਜਦੋਂ ਇਹਦੇ ਨਹੁੰ ਵੱਜ ਗਿਆ। ਹੁਣ ਪੱਲਾ ਘੱਟ ਕੰਮ ਕਰਦਾ ਥੋੜਾ ਜਿਹਾ ਇਹਦਾ।
ਡਰ ਗਿਆ ਇਹ ਤਾਂ, ਇਹ ਤਾਂ ਕਹਿੰਦਾ ਮੈਨੂੰ ਤਾੜ ਲੋ।
ਜਦੋਂ ਕਿਤੋਂ ਉੱਡ ਕੇ ਇਹਨੂੰ ਲਗੜ ਸੱਟ ਗਈ ਸੀਗੀ, ਜਦੋਂ ਉੱਡ ਕੇ ਆਇਆ ਸਿੱਧਾ ਹੀ ਇਹ ਕਮਰੇ 'ਚ ਵੜ ਗਿਆ ਵੀ ਮੈਨੂੰ ਤਾਂ ਮਾਲਕਾ ਕਿਤੇ ਤਾੜ ਲਾ, ਅੱਜ ਤਾਂ ਮੇਰੀ ਜਾਨ ਲੈ ਲੈਣੀ ਸੀ ਲਗੜ ਨੇ। ਬਚ ਗਿਆ ਸਾਡਾ ਬੱਚਾ ਰੱਤਾ। ਲਓ ਬਈ, ਉਹ ਆ ਗਏ ਪੰਜ ਬੱਚੇ ਦੁਬਾਰੇ ਫੇਰ ਤਾਹਾਂ ਚਲੇ ਗਏ ਸੀ। ਦੋ, ਚਾਰ ਤੇ ਇੱਕ ਇਹਨਾਂ ਦੇ ਨੇੜੇ ਹੀ ਫਿਰਦਾ ਪੰਜਵਾਂ ਵੀ। ਪੰਜ ਬੱਚੇ ਇਹ ਬਚੇ ਹੋਏ ਆ ਹਲੇ। ਛੇਵਾਂ ਤੇ ਸੱਤਵਾਂ ਥੱਲੇ ਆ ਗਏ। ਇੱਕ ਅੱਠਵਾਂ ਰੱਤਾ ਬੱਚਾ ਲਾਲ ਹਰੀ ਬਗਲ ਵਾਲਾ, ਉਹ ਵੀ ਥੱਲੇ ਆ ਗਿਆ। ਇੱਕ ਜਿਹਦੇ ਨਹੁੰ ਵੱਜਿਆ, ਉਹ ਵੀ ਥੱਲੇ ਆ ਗਿਆ। ਆ ਬਹਿ ਗਿਆ ਲਾਲ ਬਗਲ ਤੇ ਲਾਲ ਟੋਰੀ ਵਾਲਾ ਵੀ ਬਹਿ ਗਿਆ, ਇਹ ਵੀ ਡਰਿਆ ਬੈਠਾ। ਇਹਦੇ ਤੇ ਇਹਦੇ ਭਾਈ ਮਗਰ ਲਗੜ ਪਈ ਸੀਗੀ ਅੱਜ। ਇਹ ਦੋਨੇ ਬੱਚੇ ਡਿੱਗ ਪਏ ਸੀਗੇ। ਜਿਹੜੇ ਬਾਕੀ ਛੇ ਬੱਚੇ ਬਚੇ ਸੀ, ਉਹ ਉੱਪਰ ਚਲੇ ਗਏ ਸੀਗੇ। ਇੱਕ ਆਹ ਬੱਚਾ ਉੱਪਰੋਂ ਆਇਆ ਵਾ। ਆ ਤਾਂ ਬੱਚੇ ਕਹਿੰਦੇ ਹੋਣਗੇ, ਮਾਲਕਾ ਕਿੱਥੇ ਸਾਨੂੰ ਕੱਢਤਾ ਤੂੰ, ਇਧਰ ਖੁੱਡੇ 'ਚ ਹੀ ਰੱਖੀ ਰੱਖਦਾ। ਅੱਜ 10 ਕੁ ਵਜੇ ਬੱਚੇ ਉਡਾਏ ਸੀਗੇ। ਉਹ ਵਿਚਾਰਾ ਦੇਖ ਲਓ ਪੱਲਾ ਜਿਹਾ ਸੁੱਟੀ ਪਿਆ, ਡਰਿਆ ਬੈਠਾ ਉਹਦਾ ਜਮਾਂ ਹੀ। ਬਾਕੀ ਸਾਰੇ ਬੱਚੇ ਹਲੇ ਬਚ ਗਏ, ਉਹ ਵੀ ਉੱਤੋਂ ਆ ਗਏ, ਇੱਥੋਂ ਕੁ ਦੀਂਹਦੇ ਆ, ਇਹ ਆ ਫਿਰਦੇ ਆ। ਹੁਣ ਇੰਨਾ ਕੁ ਹੌਸਲਾ ਹੋ ਗਿਆ ਵੀ ਬਚੇ ਹੋਏ ਆ। ਟੋਟਲੀ ਸਾਰੇ ਬੱਚੇ ਆ ਗਏ ਬਾਈ, ਬਹੁਤ ਖੁਸ਼ੀ ਹੋ ਰਹੀ ਆ ਹੁਣ। ਆਹ ਬੱਚਾ ਜਮਾਂ ਨਵਾਂ, ਇਹ ਵੀ ਵਿਚਾਰਾ ਆ ਗਿਆ। ਇਹ ਪੂਰੇ ਹੈ ਨਾ ਘੰਟੇ ਬਾਅਦ ਪ੍ਰੋਪਰ ਜਿਹੜਾ ਥੱਲੇ ਆਏ ਆ, ਜਿਵੇਂ ਹੁਣ ਜਿੰਨੀਆਂ ਛਤਰੀਆਂ ਕੋਲੇ ਆਏ ਆ, ਪ੍ਰੋਪਰ ਇਹ ਘੰਟੇ ਬਾਅਦ ਥੱਲੇ ਆਏ ਆ। ਘੰਟਾ ਮੇਰੀ ਜਾਨ ਸੁੱਕਣੀ ਪਈ ਰਹੀ ਸੀ ਵੀ ਬੱਚੇ ਕਿੱਥੇ ਗਏ, ਬੱਚੇ ਕਿੱਥੇ ਗਏ। ਹੁਣ ਸਾਰੇ ਬੱਚੇ ਕੇਰਾਂ ਥੱਲੇ ਆ ਗਏ, ਮੂੰਹ ਦਿਖਾ ਗਏ ਆਪਦਾ। ਹਲੇ ਬਹਿੰਦੇ ਹੈ ਨਹੀਂ ਗੇ, ਛਤਰੀ ਭੜਕਾ ਕੇ ਹਟਿਆ ਮੈਂ, ਆਹੀ ਭੜਕਾ ਲੈਨਾ ਹੁੰਨਾ ਜਦੋਂ ਨੀਵੇਂ ਆਉਂਦੇ ਆ। ਤੇ ਬੱਚਿਆਂ ਦੀ ਤਾਂਹ ਨੂੰ ਜਾਣ ਦੀ ਰਾਇ ਦੁਬਾਰੇ ਆ। ਤੇ ਸਾਡਾ ਵੀ ਹੁਣ ਮੂਡ ਬਣਿਆ ਹੋਇਆ ਸਟਾਕ ਦਾ। ਸਾਡਾ ਤਾਂ ਐਂ ਜੀ ਕਰਦਾ ਵੀ ਲਗੜ ਕੋਲੇ ਆ ਜਾਵੇ, ਸਿੱਧੀ ਆਤਿਸ਼ਬਾਜ਼ੀ ਉਹਦੇ ਵਿੱਚ ਮਾਰੀਏ। ਫੈਰ ਮਾਰਨ ਨੂੰ ਜੀ ਕਰਦਾ ਡਰਾਈਵਰ ਕਹਿੰਦਾ ਮੇਰਾ ਤਾਂ।
ਹੁਣ ਅਸੀਂ ਇਸ ਦਵਾਈਆਂ ਦੇਖਦੇ ਆਂ ਬਾਈ ਕਿੱਥੇ ਸਸਤੀਆਂ ਨੇ। ਇਸ ਦਵਾਈਆਂ ਦਾ ਸਾਨੂੰ ਤਾਂ ਸਟਾਕ ਪਈ ਜਾਂਦਾ ਮਹਿੰਗਾ। ਜੇ ਕਿਸੇ ਨੂੰ ਪਤਾ ਵੀ ਇਹ ਕਿੱਥੋਂ ਸਸਤੀਆਂ ਮਿਲਦੀਆਂ, ਸਾਨੂੰ ਦੱਸਿਓ ਕਮੈਂਟ ਕਰਕੇ, ਅਸੀਂ ਲੈ ਆਵਾਂਗੇ।
ਜਿਹਦੇ ਵਿੱਚ ਗੋਲੀ ਹੁੰਦੀ ਐ।
ਹਾਂ, ਲੈਣੀ ਉਹ ਆ ਜਿਹਦੇ ਵਿੱਚ ਲੋਹੇ ਦੀ ਗੋਲੀ ਹੁੰਦੀ ਆ, ਖੜਕਾ ਉਹਦਾ ਵੱਧ ਆ। ਆਹ ਸਾਰੇ ਬੱਚੇ ਆ ਗਏ ਆਪਣੇ ਥੱਲੇ ਕੇਰਾਂ। ਸਟਾਕ ਬਣਾਉਣ ਲੱਗੇ ਹੋਏ ਆ ਤੇ ਆਪਾਂ ਸਾਰਾ ਹੱਲ ਇਹ ਲਗੜ ਦਾ ਕਰ ਰਹੇ ਆ ਬਾਈ। ਬੱਚੇ ਆਪਣੇ ਫਿਰੀ ਜਾਂਦੇ ਆ, ਉਹ ਵੀ ਤੁਹਾਨੂੰ ਦਿਖਾਣੇ ਕਿੱਧਰ ਗਏ। ਤੇ ਲਗੜ ਤਾਂ ਅੱਜ ਬਾਹਲਾ ਜ਼ਿਆਦਾ ਨਜਾਇਜ਼ ਤੰਗ ਕਰ ਗਈ। ਬੱਚੇ ਦੋ ਸੱਟ ਗਈ, ਦੋਨੇ ਪਰ ਉੱਡ ਕੇ ਆ ਗਏ। ਇੱਕ ਛਤਰੀ ਤੇ ਬੈਠਾ, ਇੱਕ ਜਿਹਦੇ ਸੱਟ ਵੱਜੀ ਆ ਮਾੜੀ ਜਿਹੀ, ਉਹ ਅੰਦਰ ਤਾੜ ਲਿਆ ਇਹਨੂੰ। ਰਾਤ ਨੂੰ ਆਪਾਂ ਸੱਟ ਵਾਲੀ ਗੋਲੀ ਦੇਵਾਂਗੇ।
ਹਾਂ ਬਾਈ, ਉਹ ਦੱਸ ਦਿਓ ਯਾਰ, ਇਸ ਦਵਾਈਆਂ ਕਿੱਥੋਂ ਮਿਲਦੀਆਂ?
ਹਾਂ, ਇਸ ਦਵਾਈਆਂ ਬਾਈ ਜਗਰਾਉਂ ਵੀ ਪਤਾ ਕਰ ਲਈਆਂ, ਸਟਾਕ ਖਤਮ। ਨਾਰਗਾਂ ਡਿਪੂ ਸਟਾਕ ਖਤਮ। ਤੇ ਸਸਤੀਆਂ ਕਿੱਥੋਂ ਮਿਲਦੀਆਂ ਹੁਣ? 100-150 ਦਾ ਮੁੱਠਾ ਹੋਵੇ, ਉਹ ਸਾਨੂੰ ਦੱਸ ਦਿਓ, ਜਿਹਦਾ ਉੱਪਰ ਜਾ ਕੇ ਹਾਂ, 200 ਤੱਕ ਵੀ ਹੋਵੇ ਵਧੀਆ, ਯਾਨੀ ਕਿ ਮਿਲ ਜਾਣ।
200 ਤੱਕ ਵੀ ਹੋਵੇ ਤਾਂ ਵੀ ਵਧੀਆ।
ਨਹੀਂ ਤਾਂ ਕਈ ਬਾਹਲਾ ਮਹਿੰਗਾ ਦਿੰਦੇ ਆ ਵੀ ਇਹਨਾਂ ਨੂੰ ਲੋੜ ਆ, ਮਹਿੰਗੀ ਦੇਵਾਂਗੇ।
ਤੱਕ ਵੇਚੀ ਜਾਂਦੇ ਆ।
ਹਾਂ, 450 ਦਾ ਵੇਚੀ ਜਾਂਦੇ ਕਈ। ਆਹ ਫਿਰਦੇ ਆ ਬੱਚੇ ਬਾਕੀ ਆਪਣੇ। ਤੇ ਆਹ ਸਟਾਕ ਬਣਾਈ ਜਾਂਦੇ ਆ। ਇਹ ਸਾਰਾ ਲਗੜ ਤੋਂ ਡਰਦਿਆਂ ਨੇ ਕੀਤਾ ਹਾਂ, ਕਿਉਂਕਿ ਇਹਦੀਆਂ ਵੀਡੀਓ ਵੀ ਬਹੁਤ ਆਉਂਦੀਆਂ ਨੇ ਫਟਣ ਦੀਆਂ।
ਇੱਕ ਡਰ ਵੀ ਲੱਗਦਾ ਬਾਈ।
ਲਓ ਵੀ ਬੱਚੇ ਬੈਠਣ ਲੱਗ ਗਏ। 3 ਕੁ ਦਾ ਟਾਈਮ ਹੋ ਗਿਆ, 2:30, 3 ਦਾ ਹਨਾ। ਕਿੰਨੇ ਵੱਜ ਗਏ?
ਹੈਂ? ਕਿੰਨੇ ਹੋ ਗਿਆ ਬਾਈ? 2:36 ਹੋ ਗਏ।
2:36 ਹੋ ਗਏ। ਤੇ ਇੱਕ ਬੱਚਾ ਫੇਰ ਨਹੀਂ ਦਿਖਦਾ ਸਾਨੂੰ। ਹੁਣ ਉਹ ਉੱਚਾ ਗਿਆ ਹੋਇਆ ਕਿ ਕਿੱਥੇ ਚਲੇ ਗਿਆ। ਇੱਕ ਤਾਂ ਅੱਜ ਬੱਚੇ ਪਤਾ ਨਹੀਂ ਕਿੱਧਰ ਜਾ ਜਾ ਉੱਡਦੇ ਆ, ਗਾਇਬ ਹੀ ਹੋ ਜਾਂਦੇ ਆ। ਤੇ ਆਹ ਬੱਚਾ ਬਹਿ ਗਿਆ ਆ ਕੇ ਹੁਣ, ਆਹ ਲਾਲ ਜਿਹੇ ਸਿਰ ਵਾਲਾ। ਤੇ ਇੱਥੇ ਕਾਲਕਾਂਤਾ ਵੀ ਲਾਲ ਫੱਟੀ ਵਾਲਾ ਬਹਿਣ ਆਉਂਦਾ ਸੀਗਾ ਤੇ ਪਤਾ ਨਹੀਂ ਕਿੱਧਰ ਨੂੰ ਗਿਆ, ਉਰੇ ਪਰੇ ਚਲੇ ਗਿਆ। ਇੱਕ ਬੱਚਾ ਨਹੀਂ ਦਿੰਦਾ ਕਾਲਾ ਤੇ ਹਰੇ ਟੂਸੇ ਵਾਲਾ। ਲਾਲ ਫੱਟੀ ਵਾਲਾ ਵੀ ਉਹ ਆ ਗਿਆ, ਇਹ ਬਹਿਣ ਆ ਗਿਆ, ਜਮਾਂ ਹੀ ਮੁੜ ਗਿਆ ਦੁਬਾਰੇ। ਆਹ ਬੱਚੇ ਫਿਰਦੇ ਆ ਬਾਈ ਇੰਨੇ ਕੁ ਬਾਈ ਹੁਣ। ਲੈ ਵੀ ਆ ਗਿਆ ਬੱਚਾ, ਕਹਿੰਦੇ ਕਾਲਾ ਤੇ ਹਰੇ ਟੂਸੇ ਵਾਲਾ। ਤੇਰੀ ਬਹੁਤ ਚੰਦਰਿਆ ਵੇਟ ਸੀਗੀ ਮੈਨੂੰ ਵੀ ਕਦੋਂ ਤੂੰ ਉੱਤੋਂ ਆਏਂਗਾ। ਤੂੰ ਡਰ ਪੈਦਾ ਕਰ ਦੇਣਾ ਮਨ 'ਚ ਜਦੋਂ ਤੂੰ ਆਉਣਾ ਨਹੀਂ ਇੰਨਾ ਟਾਈਮ। ਸਾਰੇ ਬੱਚੇ ਬੈਠੀ ਜਾਂਦੇ ਆ, ਬਹਿ ਜਾਓ ਛੇਤੀ ਛੇਤੀ, ਮੈਂ ਸੁਪਰ ਸੀਡਰ ਲੈਣ ਜਾਣਾ। ਐਵੇਂ ਤੁਹਾਨੂੰ ਫਿਰ ਮੈਨੂੰ ਛੱਡ ਕੇ ਜਾਣਾ ਪਊ ਇੱਥੇ। ਫਟਾਫਟ ਬਹਿ ਜਾਓ। ਕਹਿੰਦਾ ਛਤਰੀ ਮੈਂ ਭੜਕਾ ਕੇ ਦੋ ਹੋਰ ਬਿਠਾ ਲਏ। ਇੱਕ ਕਾਲ ਕਾਂਤਾ ਬਿਠਾ ਲਿਆ, ਇੱਕ ਬਿਠਾ ਲਿਆ ਲਾਲ ਸਿਰ ਵਾਲਾ, ਦੋ ਬਿਠਾ ਲਏ ਆਪਾਂ ਬੱਚੇ। ਬਸ ਐਂ ਵਾਰੀ ਵਾਰੀ ਇੱਕ ਇੱਕ ਦੋ ਬਹਿ ਜਾਂਦੇ ਆ, ਜਦੋਂ ਨੀਵੇਂ ਆਉਂਦੇ ਆ, ਫੇਰ ਮੁੜ ਜਾਂਦੇ ਆ, ਫੇਰ ਇੱਕ ਦੋ ਬਹਿ ਜਾਂਦੇ ਆ। ਹੁਣ ਆਹ ਮੈਨੂੰ ਲੱਗਦਾ ਇਹਨਾਂ ਚੋਂ ਇੱਕ ਤਾਂ ਬੈਠੂਗਾ, ਬਾਕੀ ਫੇਰ ਮੁੜ ਜਾਣਗੇ। ਲਓ ਵੀ ਦੋ, ਚਾਰ, ਛੇ, ਸੱਤ ਬੱਚੇ ਆ ਫਿਰਦੇ ਆ ਤੇ ਇੱਕ ਬੱਚਾ ਦੀਂਹਦਾ ਨਹੀਂ, ਕਾਲੇ ਤੇ ਹਰੇ ਟੂਸੇ ਵਾਲਾ ਦੁਬਾਰੇ। ਉਹ ਉੱਚਾ ਚਲੇ ਜਾਂਦਾ, ਉਹ ਕੱਲਾ ਚਲੇ ਜਾਂਦਾ ਤੇ ਆਉਂਦਾ ਖਾਸੇ ਟਾਈਮ ਬਾਅਦ ਆ। ਨਿਗਾਹ ਬਹੁਤ ਲਾਈ ਆ ਤਾਂ ਹਾਂ, ਪਰ ਦਿਖਿਆ ਹਲੇ ਵੀ ਨਹੀਂ ਹੈਗਾ ਉਹ। ਤੇ ਆਹ ਬੱਚੇ ਫਿਰਦੇ ਆ ਇਹਨੂੰ, ਆਹ ਬੱਚੇ ਮੈਂ ਸਾਰੇ ਤਾੜ ਲਏ ਇੱਧਰ। ਇਹ ਸਾਰੇ ਬੱਚੇ ਥੱਲੇ ਲੈ ਕੇ ਚੱਲਦੇ ਆ ਕਿਉਂਕਿ ਦਾਣੇ ਪਾਉਣ ਦਾ ਟਾਈਮ ਹੋ ਗਿਆ, 3:30 ਦਾ ਟਾਈਮ ਹੋ ਗਿਆ। ਤੇ ਬਾਕੀ ਵੱਡੇ ਕਬੂਤਰਾਂ ਨੂੰ ਤੇ ਜੋੜਿਆਂ ਵਾਲਿਆਂ ਨੂੰ ਦਾਣੇ ਦੂਣੇ ਪਾਉਣੇ ਚੱਲ ਕੇ, ਇਹਨਾਂ ਨੂੰ ਥੱਲੇ ਲੈ ਜਾਂਦੇ ਆ। ਇਹਨਾਂ ਨੂੰ ਰੋਕ ਕੇ ਪਾਵਾਂਗੇ, ਹਲੇ ਹੁਣੇ ਪਾਣੀ ਧਾਣੀ ਪੀਤਾ ਇਹਨਾਂ ਨੇ। ਕੇਰਾਂ ਮੈਂ ਕਿਹਾ ਇੱਕ ਵਾਰ ਆਹ ਸਾਰੇ ਤਾੜ ਦਈਏ, ਫਿਰ ਜਿਹੜੇ ਉੜਦੇ ਆ ਉਹਨਾਂ ਨੂੰ ਲਾਹੁਣਾ ਮੈਂ ਛਤਰੀ ਵਾਲਾ ਚੱਕ ਲਿਆਉਂ ਥੱਲੋਂ, ਉਹਨੂੰ ਕੇਰਾਂ ਦਾਣੇ ਜਿਹੇ ਖਵਾ ਦਈਏ ਛਤਰੀ ਵਾਲੇ ਨੂੰ, ਫਿਰ ਸ਼ਾਮ ਤੱਕ ਉਹ ਉੱਤੇ ਹੀ ਰਹੂਗਾ। ਬਾਕੀ ਸਾਰੇ ਬੱਚੇ ਲਾਹੁਣਾ ਫਿਰ।
ਬਈ ਹੁਣ ਚੱਲੇ ਆਪਾਂ ਸੁਪਰ ਸੀਡਰ ਲੈਣ, 4:30 ਦਾ ਟਾਈਮ ਹੋ ਗਿਆ ਤੇ ਇੱਕ ਬੱਚਾ ਬਾਈ ਲਾਪਤਾ ਹੋ ਗਿਆ ਆਪਣਾ। ਹੁਣ ਤੋਂ ਉਹਨੂੰ 50 ਮਿੰਟ ਹੋ ਗਏ ਘੱਟੋ ਘੱਟ। ਇਹ ਤੋਂ ਸਾਈਡ ਤੇ ਰੱਖ ਦੇ ਤਾਂ ਤੇ ਬਰਾਬਰ ਕੱਢਤੀ ਆਪਾਂ ਟਰੈਕਟਰ ਦੀ। ਬਾਕੀ 50 ਮਿੰਟ ਹੋ ਗਏ ਘੱਟੋ ਘੱਟ ਬੱਚੇ ਨੂੰ ਨਾ ਦਿਖੇ ਨੂੰ, ਲਾਪਤਾ ਹੋ ਗਿਆ। ਕਾਲੇ ਤੇ ਹਰੇ ਟੂਸੇ ਵਾਲਾ ਉੱਪਰ ਚੜ੍ਹਿਆ ਆਪਣੇ ਸਾਹਮਣੇ ਸੀਗਾ ਤਾਹਾਂ ਨੂੰ ਤੇ ਉਤਰਿਆ ਨਹੀਂਗਾ। ਬਾਕੀ ਬੱਚੇ ਆਪਣੇ ਆ ਫਿਰਦੇ ਆ, ਇਹ ਇੱਥੋਂ ਕੌਣਗੇ ਆ ਗਏ, ਆ ਹਲੇ ਫਿਰਦੇ ਆ ਤੇ ਬਸ ਬਹਿਣ ਇਹਨਾਂ ਨੇ, ਛਤਰੀਆਂ ਖੜੀਆਂ ਨੇ, ਜਦੋਂ ਮਰਜ਼ੀ ਬਹਿਣ। ਇੱਕ ਬੱਚਾ ਨਹੀਂ ਬਸ ਦਿਖਿਆ ਕਾਲੇ ਤੇ ਹਰੇ ਟੂਸੇ ਵਾਲਾ। ਲਓ ਵੀ ਕਹਿੰਦੇ ਆ ਗਏ ਝਾਂਡੇ ਸੁਪਰ ਸੀਡਰ ਲੈਣ। ਤੇ ਬੱਚੇ ਵੀ ਆਪਾਂ 6-7 ਉੱਠ ਛੱਡਿਆ ਏ ਤੇ ਉਹਨਾਂ ਨੂੰ ਵੀ ਚੱਲ ਕੇ ਦੇਖਾਂਗੇ। ਇੱਕ ਬੱਚਾ ਤਾਂ ਗੁੰਮ ਗਿਆ, ਫਿਰ ਆ ਸੁਪਰ ਸੀਡਰ ਪਾ ਲਈਏ ਚੱਲ ਕੇ ਹੁਣ, ਫੇਰ ਚੱਲਦੇ ਆ ਪਿੰਡ। ਚੱਲ ਓਏ ਸੇਵਕਾ, ਕੰਮ ਖਤਰੇ ਵਾਲਾ ਹੀ ਆ, ਬਾਹਲਾ ਮਿਹਨਤ ਕਰਨੀ ਪੈਣੀ ਆ। ਇੱਕ ਸੁਪਰ ਸੀਡਰ ਲੈ ਕੇ ਜਾਣ ਪਿੱਛੇ ਬਹੁਤ ਕੁਝ ਕਰਨਾ ਪੈਣਾ। ਪਹਿਲਾਂ ਟਰਾਲੀ ਕੱਢ ਕੇ ਬਾਹਰ ਖੜਾਉਣੀ ਪਊ। ਹੈਂ? ਹਾਂ, ਪਹਿਲੀ ਵਾਰ ਆਹ ਟਰਾਲੀ ਲੈ ਕੇ ਗਏ ਸੀ ਆਪਾਂ ਯਾਤਰਾ ਤੇ। ਤੇ ਆਹ ਜਗਜੀਤ ਵਾਲਿਆਂ ਦਾ ਸੁਪਰ ਸੀਡਰ ਕੱਢਣਾ ਪੈਣਾ ਤੇ ਆਹ ਆਪਣੇ ਵਾਲਾ ਨਵਾਂ ਮਠਾਰੂ ਵਾਲਿਆਂ ਦਾ। ਇਹਦੀ ਪਰਫਾਰਮੈਂਸ ਤੁਹਾਨੂੰ ਖੇਤ ਚੱਲਦੇ ਦਿਖਾਵਾਂਗੇ, ਆਪਾਂ ਪਿਛਲੇ ਸੀਜ਼ਨ ਲਿਆ ਸੀਗਾ। ਤੇ ਪਹਿਲਾਂ ਆਹ ਕੱਢਣਾ ਪੈਣਾ ਬਾਹਰ, ਫਿਰ ਆਹ ਕੱਢਣਾ ਪੈਣਾ। ਤਾਈਓ ਵੇਟ ਲਵਾਇਆ ਆਪਾਂ ਜੌਂਡੀਅਰ ਤੇ, ਸੁਪਰ ਸੀਡਰ ਨਾਲ ਆਹ ਕੁਛ ਹੋ ਜਾਂਦਾ। ਐਂ ਬਹਿ ਕੇ ਆਉਣਾ ਪੈਂਦਾ ਜਦੋਂ ਵੇਟ ਨਾ ਹੋਵੇ ਮੂਹਰੇ। ਡਰਾਈਵਰ ਦੀਆਂ ਲੱਤਾਂ ਕੰਬੀ ਜਾਂਦੀਆਂ ਨੇ, ਡਰਾਈਵਰ ਦੀਆਂ ਲੱਤਾਂ ਕੰਬੀ ਜਾਂਦੀਆਂ। ਬਹੁਤ ਔਖਾ ਪਾਇਆ ਸੁਪਰ ਸੀਡਰ। ਮਾਮੇ ਹੁਣੀ ਬੰਪਰਾਂ ਤੇ ਚੜ੍ਹਾਏ ਹੋਏ ਆ। ਕੰਮ ਖਤਰੇ ਵਾਲਾ ਹੀ ਆ ਕਹਿੰਦੇ। ਉਧਰ ਸੁਪਰ ਸੀਡਰ ਤਾਂ ਅਸੀਂ ਕੱਢ ਲਿਆ, ਟਰਾਲੀ ਵੀ ਕੱਢ ਲਈ ਛੋਟੇ ਟਰੈਕਟਰ ਨਾਲ। ਹੁਣ ਇਹਦੇ ਨਾਲ ਆਪਾਂ ਆਪਦੇ ਵਾਲਾ ਸੁਪਰ ਸੀਡਰ ਪਾ ਕੇ ਲੈ ਕੇ ਚੱਲਦੇ ਆ। ਤੇ ਜਦੋਂ ਉਹਨੂੰ ਦੁਬਾਰੇ ਹਰੇ ਅੰਦਰ ਲਾਉਣਾ ਮੈਂ ਉੱਥੋਂ ਜਦੋਂ ਸਿੱਧਾ ਆਊ ਟਰੈਕਟਰ, ਫੇਰ ਦੋ ਬੰਦੇ ਮੂਹਰੇ ਬੈਠਾਂਗੇ, ਫੇਰ ਉਹਨੇ ਆਉਣਾ, ਕਿਉਂਕਿ ਵੇਟ ਹੈ ਨਹੀਂ ਉਹ ਮਹਿੰਦਰਾ ਦੇ, ਤਾਂ ਕਰਕੇ। 30-40 ਮਿੰਟ ਲਾ ਕੇ ਬਾਈ ਆਪਾਂ ਸੁਪਰ ਸੀਡਰ ਪਾ ਹੀ ਲਿਆ। ਟਾਈਮ ਤਾਂ ਲੱਗ ਗਿਆ ਕਿਉਂਕਿ ਇੱਕ ਸੁਪਰ ਸੀਡਰ, ਇੱਕ ਟਰਾਲੀ, ਤੇ ਜਿੱਥੇ ਖੜਾ ਸੀਗਾ ਉੱਥੇ ਟਰੈਕਟਰ ਟੇਢਾ ਸੀਗਾ, ਖਿੱਚ ਧੂਹ ਕੇ ਘੜੀਸ ਘੜੂਸ ਕੇ ਮਸਾਂ ਪਾਇਆ ਸੀ ਇਹ ਸੁਪਰ ਸੀਡਰ। ਲੈ ਕੇ ਚੱਲਦੇ ਆ ਹਲੇ ਆਪਾਂ ਘਰੇ ਆ ਕੇ ਬੱਚੇ ਵੀ ਦੇਖਣੇ ਸੱਤ ਜਿਹੜੇ ਫਿਰ ਰਹੇ ਆ, ਉਹ ਬਹਿ ਗਏ ਜਾਂ ਫਿਰਦੇ ਆ, ਜਾ ਕੇ ਲਾਹੁਣੇ ਵੀ ਪੈਣੇ ਆ, ਜੇ ਬੈਠੇ ਹੋਏ ਤਾਂ ਤਾੜਨੇ ਪੈਣੇ ਆ। ਹੁਣ ਫਟਾਫਟ ਚੱਲਦੇ ਆ ਪਿੰਡ, ਜਾਣਾ ਵੀ ਹੌਲੀ ਪੈਣਾ ਹਨਾ, ਬਹੁਤ ਘੱਟ ਸਪੀਡ ਤੇ ਆਣਾ ਗਿਆ, ਕਿਉਂਕਿ ਹੈਗਾ ਵੀ ਬਾਹਰ ਆ ਟਰੈਕਟਰ ਤੋਂ ਕਾਫੀ, ਤੇ ਲੋਕ ਚੱਲਦੇ ਵੀ ਤੁਹਾਨੂੰ ਪਤਾ ਅੰਨ੍ਹਿਆਂ ਵਾਂਗੂ ਹੀ ਹੁੰਦੇ ਆ ਰਾਤ ਨੂੰ, ਤਾਂ ਕਰਕੇ ਗਲਤੀ ਨਿਕਲਣੀ ਆ ਵੱਡੀ ਮਸ਼ੀਨਰੀ ਵਾਲੇ ਦੀ ਹਮੇਸ਼ਾ। ਜਿੱਥੇ ਮਰਜ਼ੀ ਦੇਖ ਲਿਓ, ਜਿਹਦੇ ਕੋਲ ਵੱਡਾ ਸੰਦ ਹੋਵੇ, ਗਲਤੀ ਉਹਦੀ ਨਿਕਲ ਜਾਂਦੀ ਆ ਫਿਰ। ਹੁਣ ਆਪਾਂ ਮੱਠੀ ਮੱਠੀ ਚਾਲ ਤੇ ਚੱਲਦੇ ਆ ਪਿੰਡ। ਸੁਪਰ ਸੀਡਰ ਛੱਡ ਕੇ ਫਟਾਫਟ ਕੋਠੇ ਤੇ ਆਏ। ਘਰੋਂ ਫੋਨ ਤੇ ਫੋਨ ਆਈ ਜਾਵੇ, ਤੇਰੇ ਬੱਚੇ ਫਿਰਦੇ ਆ, ਤੇਰੇ ਬੱਚੇ ਫਿਰਦੇ ਆ। ਤੇ ਆਉਂਦਿਆਂ ਨੇ ਪਹਿਲਾਂ ਬੱਚੇ ਬਿਠਾਏ ਸਾਰੇ।
ਸੁਪਰ ਸੀਡਰ ਨੂੰ ਯਾਰ ਉੱਥੇ ਲਿਆਉਣ ਨੂੰ ਟਾਈਮ ਬੜਾ ਲੱਗ ਗਿਆ, ਨਹੀਂ ਤਾਂ ਹੁਣ ਨੂੰ ਆਪਾਂ ਕਦੋਂ ਦੇ ਘਰੇ ਆ ਜਾਣਾ ਸੀਗਾ। ਬੱਚੇ ਆਪਣਾ ਇੱਕ ਬੱਚਾ ਘੱਟ ਆ ਬਸ, ਜਿਹੜਾ ਕਾਲੇ ਤੇ ਹਰੇ ਟੂਸੇ ਵਾਲਾ ਸੀਗਾ ਬੱਚਾ, ਉਹ ਘੱਟ ਆ ਕੱਲਾ। ਉਹ ਮੇਰੇ ਹਿਸਾਬ ਨਾਲ ਅੱਜ ਘਰੋਂ ਤੁਰ ਗਿਆ ਜਾਂ ਉਹਨੂੰ ਲਗੜ ਲੈ ਗਈ। ਬਾਈ ਜੇ ਕਿਸੇ ਦੇ ਆਲੇ ਦੁਆਲੇ ਪਿੰਡਾਂ 'ਚ ਹੈਗਾ ਯਾਰ ਦੱਸ ਦਿਓ, ਠੱਲ ਪਾਈ ਹੋਈ ਆ, ਨੰਬਰ ਆਪਣਾ ਉਹ ਤੇ ਲਿਖਿਆ ਹੋਇਆ ਵਾ। ਇੱਕ ਬੱਚਾ ਘੱਟ ਆ ਬਸ। ਹੁਣ ਆਹ ਸਾਰੇ ਬੱਚੇ ਤਾੜ ਦਈਏ ਫਟਾਫਟ। ਲੋ ਜੀ, ਬੱਚੇ ਲੈ ਕੇ ਚੱਲਦੇ ਆ ਥੱਲੇ। ਸਾਹੋ ਸਾਹੀ ਹੋ ਗਏ ਬਾਈ, ਮੋਟਰ ਤੋਂ ਬਹੁਤ ਤੇਜ਼ ਲੈ ਕੇ ਆਏ ਟਰੈਕਟਰ ਅਸੀਂ, ਵੀ ਕਿਤੇ ਬੱਚਿਆਂ ਦਾ ਨੁਕਸਾਨ ਨਾ ਕਰਾ ਬੈਠੀਏ। ਇਹ ਪੱਟੂ ਆਪੇ ਨਹੀਂ ਬੈਠੇ ਇੱਕ। ਮੁੜ ਕੇ ਡੈਡੀ ਨੇ ਛਤਰੀ ਵੱਡੀ ਖੜੀ ਕੀਤੀ, ਇੱਕ ਹੋਰ, ਦੋ ਛਤਰੀਆਂ ਖੜੀਆਂ ਕੀਤੀਆਂ, ਫੇਰ ਬੈਠੇ। ਇੱਕ ਬੱਚਾ ਉਹ ਕਾਲੇ ਤੇ ਹਰੇ ਟੂਸੇ ਵਾਲਾ, ਉਹਦਾ ਮੈਨੂੰ 5 ਕੁ ਵਜੇ ਦਾ ਨਹੀਂ ਦਿਖਿਆ। ਉਹ ਬੱਚਾ ਲਾਪਤਾ ਵਾ, ਉਹ ਮੈਨੂੰ ਲੱਗਦਾ ਤੁਰ ਗਿਆ ਜਾਂ ਉਹਨੂੰ ਲਗੜ ਲੈ ਗਈ। ਇੱਕ ਕੰਮ ਹੋ ਗਿਆ ਉਹਦੇ ਨਾਲ ਵਿਚਾਰਿਆਂ ਨਾਲ। ਇਹਨਾਂ ਨੂੰ ਤਾੜੀਏ ਕੇਰਾਂ। ਹਲੇ ਛੋਟੇ ਬੱਚਿਆਂ ਨੂੰ ਛੋਲੇ ਵੀ ਦੇਣੇ ਆ ਹੱਥ ਨਾਲ, ਕੰਮ ਕਾਫੀ ਪਿਆ। ਚੱਲ ਵੀ ਛਤਰੀ ਵਾਲਿਆ, ਕੇਰਾਂ ਚੱਲੀਏ ਥੱਲੇ। ਹੁਣ ਸਾਰਾ ਸਮਾਨ ਦਿੱਤਾ ਮੈਂ ਸਾਂਭ, ਬੱਚੇ ਵਿਚਾਰੇ ਭੁੱਖੇ ਆ, ਸਾਰਾ ਦਿਨ ਹੀ ਉੱਡ ਗਿਆ ਅੱਜ ਤਾਂ।